ਮਹਾਰਾਜ ਨੇ ਇੱਕ ਕਿਰਪਾ ਹੋਰ ਕੀਤੀ। ਮਹਾਰਾਜ ਸਭ ਨੂੰ ਮਿਲਾਉਂਦੇ ਹਨ, ਪੂਰਬ ਤੇ ਪੱਛਮ ਦੀ ਜਿਹੜੀ ਭਾਸ਼ਾ ਹੈ, ਮਹਾਰਾਜ ਨੂੰ jaap sahib ਵਿੱਚ ਮਿਲਾ ਦਿੱਤਾ ਜੀ। ਇਹਦੇ ਵਿੱਚ ਅਰਬੀ, ਫਾਰਸੀ, ਅਵਧੀ, ਸੰਸਕ੍ਰਿਤ ਇਹ ਸਾਰੀਆਂ ਨੇ। ਸੱਚ ਇਹ ਵੇ ਕਿ ਕਮਾਲ ਕਰ ਦਿੱਤੇ, ਕਰੁਣਾਲਿਆ ਅਰ ਘਾਲਿਆ ਹੈ। ਇਹ ਮਹਾਰਾਜ ਹਿੰਦਵੀ ਸੰਸਕ੍ਰਿਤ ਚ ਕਹਿ ਰਹੇ ਨੇ ਤੇ ਦੂਜੇ ਬਾਜੇ ਗਨੀਮੁਲ ਸ਼ਿਕਸਤੇ ਗਰੀਬੁਲ ਪ੍ਰਸਤੇ ਬੁਲੰਦੁਲ ਮਕਾਨੇ ਜ਼ਮੀਨੁਲ ਜ਼ਮਾਨੇ, ਇਹ ਮਹਾਰਾਜ ਫਾਰਸੀ ਚ ਕਹਿ ਰਹੇ। ਮੇਰੇ ਫਿਰ ਕਹਿਣ ਤੋਂ ਮੁਰਾਦ, ਜਿਹੜੀ ਪੂਰਬ ਤੇ ਪੱਛਮ ਦੀ ਭਾਸ਼ਾ ਨੂੰ ਇੱਕ ਦੂਜੇ ਨੂੰ ਹੇਟ ਕਰਦੇ ਸਨ, ਸੱਚੀ ਹੈ। ਇਹ ਕਹਿੰਦੇ ਸਨ, ਜਦੋਂ ਕੋਈ ਫਾਰਸੀ ਦੀ ਗੱਲ ਕਰਦਾ ਸੀ ਤੇ ਪੰਡਿਤ ਕਹਿੰਦਾ ਸੀ ਮਲੇਸ਼ ਕੀ ਭਾਖਾ, ਤੇ ਜਦੋਂ ਕੋਈ ਸੰਸਕ੍ਰਿਤ ਦੀ ਗੱਲ ਕਰਦਾ ਸੀ ਤੇ ਮੌਲਵੀ ਕਹਿੰਦਾ ਸੀ ਕਾਫਰਾਂ ਦੀ ਬੋਲੀ ਬੋਲਦਾ ਹੈ। ਗੁਰੂ ਨੇ ਕਿਹਾ ਬੋਲੀ ਦੇ ਨਾਂ ਥੱਲੇ ਨਾ ਨਫ਼ਰਤ ਫੈਲਾਓ, ਤੁਸੀਂ ਬੋਲਣਾ ਕੀ ਹੈ, ਬੋਲੀ ਦਾ ਕੋਈ ਕਸੂਰ ਨਹੀਂ ਹੁੰਦਾ। ਆਓ ਮੈਂ ਦੋਨਾਂ ਬੋਲੀਆਂ ਵਿੱਚ ਰੱਬ ਦਾ ਜਾਪ ਕਰਨ ਦੀ ਜਾਚ ਦੱਸਣਾ। ਮਹਾਰਾਜ ਨੇ ਫਾਰਸੀ ਵੀ ਲਈ, ਸੰਸਕ੍ਰਿਤ ਵੀ ਲਈ। ਵਾਹਿਗੁਰੂ ਜੀ, ਗੁਰੂ ਗੋਬਿੰਦ ਸਿੰਘ ਦਾ ਕੋਈ ਪਾਰਾਵਾਰ ਨਹੀਂ। ਦੇਖੋ ਅਗਲੀ ਗੱਲ, ਫਿਰ ਸਤਿਗੁਰਾਂ ਨੇ ਕਿਰਪਾ ਕੀਤੀ ਸਾਡੇ ਤੇ। ਇਸ ਵਿੱਚ ਸਤਿਗੁਰਾਂ ਨੇ 1101 ਵਾਰ, ਮੈਂ ਭੁੱਲਾਂ ਨਾ, ਡਾਕਟਰ ਸ਼ਮਸ਼ੇਰ ਸਿੰਘ ਲਿਖਦੇ ਆ, 1101 ਵਾਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕੀਤੀ, ਉਹਦਾ ਨਾਮ ਲਿਆ ਹੈ। 199 ਬੰਦ ਗੁਰਦੇਵ ਨੇ ਵਰਤੇ, 22 ਛੰਦ ਗੁਰਦੇਵ ਨੇ ਵਰਤੇ, 22 ਛੰਦ ਰਿਪੀਟ ਨੇ, ਪਰ ਅਸਲ ਛੰਦ ਜਿਹੜੇ ਰਿਪੀਟ ਵੀ ਹੋ ਰਿਹਾ, 10 ਤਰ੍ਹਾਂ ਦੇ ਛੰਦ ਵਰਤੇ ਆ। ਥੋੜਾ ਜਿਹਾ ਫਿਰ ਸੁਣਿਓ, ਮੈਂ ਬੰਦ ਕਿਹਾ, ਕੁਝ ਗੁਟਕਿਆਂ ਤੇ 198 ਲਿਖਿਆ ਮਿਲਦਾ ਹੈ, ਪਰ ਜੋ ਪ੍ਰਮਾਣਿਕ ਹੈ 199 ਬੰਦ ਨੇ, 22 ਛੰਦ ਨੇ, 1101 ਵਾਰ ਮੇਰੇ ਪਾਰ ਬ੍ਰਹਮ ਪਰਮੇਸ਼ਵਰ ਦੀ ਸਿਫਤ ਕੀਤੀ ਗਈ ਹੈ। ਇੱਕ ਸੰਸਕ੍ਰਿਤ ਸ਼ਬਦ ਹੈ ਜੀ ਸਤੋਤਰ। ਹਾਂਜੀ, ਪੰਜਾਬੀ ਚ ਕਹਿੰਦੇ ਨੇ ਅਸਤੋਤਰ, ਅਸਤੋਤਰ ਅਸੀਂ ਪੰਜਾਬੀ ਚ ਕਹਿੰਦੇ ਆ, ਉਹ ਜਿੱਥੇ ਸਤੋਤਰ, ਇਹਦਾ ਅਰਥ ਹੁੰਦਾ ਹੈ ਕਿ ਸਿਫਤ ਕਰਨੀ, ਵਡਿਆਈ ਕਰਨੀ। ਹਿੰਦੂਇਜ਼ਮ ਚ ਇੱਕ ਸ਼ਬਦ ਹੈ ਸਹੰਸਰਨਾਮਾ, ਹਜ਼ਾਰਾਂ ਨਾਮ ਰੱਬ ਦੇ ਪੁਕਾਰਨੇ। ਹਜ਼ੂਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਲੋਕ ਦੇਵਤਿਆਂ ਦੇ ਨਾਮ ਪੁਕਾਰਦੇ ਸਨ, ਸੱਚੀ ਮੁੱਚੀ ਅਵਤਾਰਾਂ ਨੂੰ ਪੁਕਾਰਦੇ ਸਨ। ਮੇਰੇ ਗੁਰੂ ਗੋਬਿੰਦ ਸਿੰਘ ਜੀ ਨੇ ਸੱਚੀ ਮੁੱਚੀ ਅਸਤੋਤਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਵਿੱਚ ਉਚਾਰਨ ਕਰ ਦਿੱਤਾ ਹੈ। ਵਾਰ-ਵਾਰ ਉਹਦੀ ਸਿਫਤ ਕਰਨੀ, ਉਹਨੂੰ ਨਮਸਕਾਰ ਕਰਨੀ। ਇਸ ਤੋਂ ਅਗਲੀ ਬੇਨਤੀ, ਜਿਹੜੇ ਸਾਡੇ ਕੋਲ 10 ਛੰਦ ਨੇ, ਉਹਦੇ ਵਿੱਚ ਪਹਿਲਾ ਛੰਦ ਹੈ ਛਪੈ ਛੰਦ, ਭੁਜੰਗ ਪ੍ਰਯਾਤ ਛੰਦ, ਚਾਚਰੀ ਛੰਦ, ਚਰਪਟ ਛੰਦ, ਰਵਾਲ ਛੰਦ, ਮੱਧ ਭਾਰ ਛੰਦ, ਭਗਵਤੀ ਛੰਦ, ਰਸਾਵਲ ਛੰਦ ਤੇ ਹਰ ਬੋਲ ਮਨਾ ਛੰਦ ਤੇ 10ਵਾਂ ਹੈ ਏਕ ਅਛਰੀ ਛੰਦ। ਇਹ 10 ਛੰਦ ਨੇ ਜੀ, ਮੈਂ 22 ਨਹੀਂ ਗਿਣੇ ਕਿਉਂਕਿ ਜਿੱਥੇ ਜਿੱਥੇ ਅੱਗੇ ਆਈ ਜਾਣਗੇ ਛੰਦ ਫਿਰ ਨੋਟ ਰੱਖਿਓ। ਭੁਜੰਗ ਪ੍ਰਯਾਤ ਛੰਦ, ਚਾਚਰੀ ਛੰਦ, ਚਰਪਟ ਛੰਦ, ਰਵਾਲ ਛੰਦ, ਮੱਧ ਭਾਰ ਛੰਦ, ਭਗਵਤੀ ਛੰਦ ਸਤਿਗੁਰਾਂ ਨੇ ਜਿਹੜੇ ਵਰਤੇ ਆ। ਇਸ ਵਿੱਚ ਰਸਾਵਲ ਛੰਦ, ਉਸ ਤੋਂ ਇਲਾਵਾ ਏਕ ਅਛਰੀ ਛੰਦ, ਹਰ ਬੋਲ ਮਨਾ ਛੰਦ। ਮੈਂ 10 ਤਰ੍ਹਾਂ ਦੇ ਛੰਦ ਗੁਰੂ ਸਾਹਿਬ ਨੇ 22 ਛੰਦ ਵਰਤੇ ਆ। ਅੱਜ ਜਿਹੜੀ ਆਪਾਂ ਸ਼ੁਰੂਆਤ ਕਰਨ ਲੱਗੇ ਆ, ਇਹ ਥੋੜਾ ਜਿਹਾ ਇਸ ਪੋਥੀ 'ਚ ਗੜਬੜ ਕੀਤੀ ਪਈ ਹੈ ਸਰਲੇਖ 'ਚ। ਚਲੋ ਮੈਂ ਕਿਸੇ ਨੂੰ ਕੁਝ ਕਹਿਣਾ ਨਹੀਂ, ਪਤਾ ਹੁੰਦਾ ਜੋ ਲਿਖਿਆ ਨਹੀਂ ਇਸ ਤਰ੍ਹਾਂ ਚਾਹੀਦਾ। ਹੁਣ ਕਿਹੜਾ ਕਹੇ ਛਾਪਾ ਵਾਲਿਆਂ ਨੂੰ ਇਸ ਤਰ੍ਹਾਂ ਨਾ ਕਰੋ। ਅਸੀਂ ਪੜ੍ਹਿਆ ਹੈ ਦੋ ਤਰ੍ਹਾਂ ਦੇ ਮੰਗਲ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਸ ਲਫ਼ਜ਼ੀ ਅਰਥ ਨੇ ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ, ਉਸ ਦੀ ਪ੍ਰਾਪਤੀ ਜਿਹੜੀ ਹੈ ਸਤਿਗੁਰੂ ਦੀ ਕਿਰਪਾ ਨਾਲ ਹੈ, ਬਖਸ਼ਿਸ਼ ਨਾਲ ਹੈ। ਇਸ ਨੂੰ ਸਾਡੇ ਵਿਦਵਾਨ ਪੁਰਸ਼ ਕਹਿੰਦੇ ਨੇ ਵਸਤੂ ਨਿਰਦੇਸ਼ ਮੰਗਲ। ਜਦੋਂ ਕਵੀ ਕੋਈ ਰਚਨਾ ਕਰਦਾ ਹੈ ਨਾ ਜੀ, ਪਹਿਲਾਂ ਉਹ ਮੰਗਲ ਕਰਦਾ ਹੈ। ਮੰਗਲ ਦੇ ਬੜੇ ਅਰਥ ਨੇ ਜੀ। ਅਸੀਂ ਸਿੱਧੀ ਜੀ ਗੱਲ ਕਹਾਂਗਾ ਕਿ ਵਸਤੂ ਨਿਰਦੇਸ਼ ਮੰਗਲ ਦਾ ਅਰਥ ਹੁੰਦਾ ਹੈ, ਇਹ ਵਸਤੂ ਨਿਰਦੇਸ਼ ਦਾ ਅਰਥ ਹੈ ਕਿ ਜਿਹੜਾ ਕਵੀ ਹੈ ਜਿਸ ਵਸਤੂ ਦਾ ਜ਼ਿਕਰ ਕਰਨ ਲੱਗਾ ਹੈ, ਜਿਸ ਬਾਰੇ ਕਰਨ ਲੱਗਾ ਹੈ, ਅੱਗੇ ਵਿਸਤਾਰ ਕਰਨ ਲੱਗਾ ਹੈ, ਸੰਖੇਪ ਵਿੱਚ ਉਹਦਾ ਹਵਾਲਾ ਉਹ ਮੰਗਲ ਵਿੱਚ ਦੇ ਜਾਂਦਾ ਹੈ। ਇਹਨੂੰ ਵਸਤੂ ਨਿਰਦੇਸ਼ ਮੰਗਲ ਕਹਿੰਦੇ ਆ ਕਿ ਇਹਦਾ ਮਤਲਬ ਗੁਰੂ ਸਾਹਿਬ ਇੱਕ ਓੰਕਾਰ ਦੀ ਗੱਲ ਕਰਨ ਲੱਗੇ ਆ। ਹਜ਼ੂਰ ਬਚਨ ਕਰ ਰਿਹਾ, ਇੱਕ ਓੰਕਾਰ ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ, ਅਦੁੱਤੀ ਹੈ, ਇੱਕ ਰਸ ਹੈ, ਉਹਨੂੰ ਜੇ ਮਿਲਣਾ ਹੈ ਤੇ ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਪ੍ਰਸਾਦ ਨਾਲ, ਸੱਚੇ ਗੁਰੂ ਦੀ ਕਿਰਪਾ ਨਾਲ। ਪ੍ਰਸਾਦ ਦਾ ਅਰਥ ਕਿਰਪਾ, ਬਖਸ਼ਿਸ਼। ਕਿਉਂਕਿ ਸਾਰੀ ਦੀ ਸਾਰੀ ਬਾਣੀ ਜਿਹੜੀ ਹੈ, ਮੈਂ ਇੱਕ ਦਿਨ ਇੱਥੇ ਬੇਨਤੀ ਕੀਤੀ ਸੀ, ਸਭ ਤੋਂ ਜ਼ਿਆਦਾ ਮੰਗਲ ਜਿਹੜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ। ਇਸ ਬਾਰੇ ਤੁਹਾਨੂੰ ਪਤਾ ਹੋਣਾ, ਇੱਕ ਵਾਰ ਕਥਾ ਕਰਦਿਆਂ ਮੈਂ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਸਨ। ਇਸ ਦਾ ਜ਼ਿਕਰ ਉਦਾਸੀ ਸਾਧੂ ਆਨੰਦ ਖਾਨ ਨੇ ਕੀਤਾ, ਟੀਕਾ ਕਰਦਿਆਂ। ਉਹ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਨੇ, ਹਜ਼ੂਰ ਘੋੜੇ ਤੇ ਚੜ੍ਹਨ ਲਈ ਤਬੇਲੇ ਚ ਆਏ ਤੇ ਜਦੋਂ ਘੋੜਾ ਪੂਰਾ ਨੀਲਾ ਸ਼ਿੰਗਾਰ ਦਿੱਤਾ, ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਘੋੜੇ ਦੀ ਰਕਾਬ ਵਿੱਚ ਆਪਣੇ ਚਰਨ ਰੱਖਣੇ ਨੇ। ਆਵਾਜ਼ ਦੇ ਕੇ ਕਹਿੰਦੇ, ਕੋਈ ਸਿੱਖ ਹੈ ਜਿਹੜਾ ਇੰਨੇ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਦੇ ਅਰਥ ਕਰੇ?
ਇਸ ਦਾ ਜ਼ਿਕਰ ਡਾਕਟਰ ਬਲਬੀਰ ਸਿੰਘ ਹੋਣਾਂ ਨੇ ਕੀਤਾ ਹੈ। ਪਟਿਆਲਾ ਯੂਨੀਵਰਸਿਟੀ ਨਿਰੁਕਤ ਜਿਹੜਾ ਛਾਪਿਆ ਪਹਿਲੀ ਪੋਥੀ, ਉਹਦੇ ਤੇ ਦਾ ਹਵਾਲਾ ਦਿੱਤਾ ਹੈ। ਕੋਈ ਸਿੱਖ ਹੈ ਜਿਹੜਾ ਇੰਨੇ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਦੇ ਅਰਥ ਕਰੇ? ਸਾਰੇ ਚੁੱਪ। ਵੀ ਘੋੜੇ ਦੀ ਰਕਾਬ, ਰਕਾਬ ਆਪਾਂ ਸਮਝਦੇ ਨਾ, ਜਿੱਥੇ ਚਰਨ ਟਿਕਾਉਂਦਿਆਂ ਟਾਈਮ ਕਿੰਨਾ ਕੁ ਲੱਗਣਾ, ਸਮਾਂ ਕਿੰਨਾ ਲੱਗਣਾ। ਉਨੀ ਦੇਰ ਨੂੰ ਕਹਿੰਦੇ ਨੇ ਸਭ ਜਦੋਂ ਚੁੱਪ ਹੋ ਗਏ, ਇੱਕ ਸਿੰਘ ਜੀ ਸੇਵਾ ਕਰਨ ਵਾਲਾ, ਕੱਪੜੇ ਉਹਦੇ ਸਾਧ ਮੁਰਾਦੇ ਜਾਂ ਕੋਈ ਸਾਡੇ ਗਿਆਨੀਆਂ ਵਾਂਗੂ ਉਹਦੇ ਪਰਨੇ ਨਹੀਂ ਪਾਏ ਲਿਸ਼ਕਣੇ ਬੁਸ਼ਕਣੇ, ਭਾਂਡੇ ਮਾਂਜਣ ਵਾਲਾ, ਘੋੜਿਆਂ ਨੂੰ ਖਰਕਣਾ ਕਰਨ ਵਾਲਾ, ਲਿੱਦ ਸੱਟਣ ਵਾਲਾ। ਉਹਨੇ ਸੁਣਿਆ ਸੱਚ ਉਹਦੇ ਚਿਹਰੇ ਤੇ ਲਾਲੀ, ਕਹਿੰਦਾ ਮਹਾਰਾਜ ਗ੍ਰੰਥ ਸਾਹਿਬ ਕੇ ਅਰਥ ਮੈਂ ਕਰਾਂ? ਹਜ਼ੂਰ ਨੇ ਕਿਹਾ ਕਰੋ। ਉਹਨੇ ਇੱਕ ਸ਼ਬਦ ਕਿਹਾ, ਕਹਿੰਦਾ ਕਰੋਗੇ ਆਪ ਪਰ ਮੂੰਹ ਮੇਰਾ ਬੋਲੇਗਾ, ਕਰੋਗੇ ਆਪ। ਸਤਿਗੁਰਾਂ ਨੇ ਆਪਣੇ ਚਰਨ ਜਦੋਂ ਘੋੜੇ ਦੀ ਰਕਾਬ 'ਚ ਰੱਖੇ ਤੇ ਉਹ ਉੱਚੀ ਸਾਰੀ ਵਜਦ ਚ ਆ ਕੇ ਕਹਿੰਦਾ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਕਾ ਅਰਥ ਹੈ ਏਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਗੁਰੂ ਗ੍ਰੰਥ ਸਾਹਿਬ ਕਾ ਅਰਥ ਹੈ ਏਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਘੋੜੇ ਤੇ ਚੜ੍ਹਦਿਆਂ ਤਿੰਨ ਵਾਰੀ ਕਹਿੰਦੇ ਸਿੱਖਾ ਨਿਹਾਲ ਨਿਹਾਲ ਨਿਹਾਲ। ਤੇ ਜਿੰਨਾ ਵਿਚਾਰੇ ਇੰਨਾ ਪੜ੍ਹਿਆ ਸੀ ਉਹ ਕਲਪ ਉੱਠੇ। ਕਹਿੰਦੇ ਮਹਾਰਾਜ ਗ੍ਰੰਥ ਤੋਂ ਇਤਨਾ ਪੜ੍ਹਾ, ਤੁਸੀਂ ਕਹਿ ਦਿੱਤਾ ਨਿਹਾਲ ਨਿਹਾਲ ਨਿਹਾਲ, ਇਹਨਾਂ ਗ੍ਰੰਥ ਪਿਆ। ਮਹਾਰਾਜ ਕਹਿੰਦੇ ਨੇ ਅਰਥ ਤੋਂ ਏਕ ਓੰਕਾਰ ਸਤਿਗੁਰ ਪ੍ਰਸਾਦ ਹੈ, ਬਾਕੀ ਤੋਂ ਇਸਕਾ ਪਰਮਾਰਥ ਹੈ, ਬਾਕੀ ਇਹਦੀ ਵਿਆਖਿਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਸਤਿਗੁਰੂ ਨੇ ਸਭ ਤੋਂ ਵੱਧ ਮੰਗਲ ਵਰਤਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹਦੇ ਅਰਥ ਵਾਹਿਗੁਰੂ ਇੱਕ ਹੈ, ਅਦੁੱਤੀ ਹੈ। ਮੈਂ ਲਫ਼ਜ਼ ਵਰਤਿਆ ਅਦੁੱਤੀ ਤਾਂ ਕਹਿ ਰਿਹਾ, ਇੱਕ ਵਰਗਾ ਹੋਰ ਇੱਕ ਕੋਈ ਨਹੀਂ। ਸੂਰਜ ਵਰਗੇ ਸੂਰਜ ਨੇ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ, ਉਹ ਇੱਕ ਥੋੜਾ ਨੇ। ਮਹਾਰਾਜ ਕਹਿੰਦੇ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ। ਉਸ ਵਿੱਚ ਤਾਂ ਸਤਿਗੁਰੂ ਕੇਤੇ ਕਾਨ ਮਹੇਸ਼ ਵੀ ਕਹਿੰਦੇ ਆ। ਕਹਿੰਦੇ ਇੱਕ ਕ੍ਰਿਸ਼ਨ ਨਹੀਂ, ਇੱਕ ਮਹੇਸ਼ ਨਹੀਂ, ਇੱਕ ਬ੍ਰਹਮਾ ਨਹੀਂ, ਕੇਤੇ ਬ੍ਰਹਮੇ ਘਾਲਤ ਘੜੀਆਂ। ਯਾਦ ਰੱਖਿਓ, ਬ੍ਰਹਮੇ ਅਨੇਕਾਂ ਨੇ, ਕਾਨ ਅਨੇਕਾਂ ਨੇ, ਮਹੇਸ਼ ਇੱਕ ਅਨੇਕਾਂ ਨੇ, ਪਰ ਇੱਕ ਓੰਕਾਰ ਅਨੇਕਾਂ ਨਹੀਂ, ਸਿਰਫ ਇੱਕੋ ਹੀ ਹੈ। ਏਕ ਸ਼ਿਵ ਭਏ, ਏਕ ਗਏ, ਏਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇਸ ਨੁਕਤੇ ਨੂੰ ਯਾਦ ਰੱਖਿਓ, ਇੱਕ ਓੰਕਾਰ ਕਿਸੇ ਦੇਵਤੇ ਦੀ ਵਿਆਖਿਆ ਨਹੀਂ ਕਰਦਾ। ਦੇਵਤੇ ਅਨੇਕਾਂ ਨੇ, ਇੱਕ ਓੰਕਾਰ ਸਿਰਫ ਇੱਕ ਹੈ। ਹਾਂ, ਮਹਾਰਾਜ ਅੱਗੇ ਬੜੀ ਇਹਦੀ ਵਿਆਖਿਆ ਕਰਨਗੇ। ਜਦੋਂ ਅਸੀਂ ਪੜ੍ਹਾਂਗੇ ਨਾ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ, ਉਹਦੇ ਅਰਥ ਹੋਰ ਹੋਣਗੇ। ਇੱਥੇ ਮਹਾਰਾਜ ਨੇ ਕਿਹਾ ਮੈਂ ਇੱਕ ਓੰਕਾਰ ਵਾਹਿਗੁਰੂ ਜੀ ਨੂੰ ਮੰਨਣਾ, ਸਤਿਗੁਰ ਪ੍ਰਸਾਦ, ਉਹਦੀ ਪ੍ਰਾਪਤੀ ਸਤਿਗੁਰੂ ਦੀ ਕਿਰਪਾ ਨਾਲ ਹੈ। ਅੱਗੇ ਹੈ ਜੀ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਦਾ ਅਰਥ ਹੈ ਸ਼੍ਰੋਮਣੀ, ਸਭ ਤੋਂ ਸ੍ਰੇਸ਼ਟ ਵਾਹਿਗੁਰੂ। ਇਹ ਸ਼ਬਦ ਸਾਡਾ ਗੁਰਮੰਤਰ ਵੀ ਹੈ।
ਵਾਹਿਗੁਰੂ, ਇਹ ਦੋ ਸ਼ਬਦ ਨੇ। ਕਵੀ ਸੰਤੋਖ ਸਿੰਘ ਅਰਥ ਕਰਦੇ ਆ, ਵਾਹ ਅਚਰਜ, ਗੋ ਰੂ, ਗੋ ਦਾ ਅਰਥ ਹੈ ਹਨੇਰਾ ਤੇ ਰੂ ਦਾ ਅਰਥ ਹੈ ਚਾਨਣ। ਵਾਹਿਗੁਰੂ ਤੂੰ ਅਚਰਜ ਹੈ, ਕਿਉਂ? ਸਾਡੇ ਅੰਦਰ ਨੂੰ ਹਨੇਰੇ ਨੂੰ ਦੂਰ ਕਰਨ ਵਾਲੇ। ਉਂਝ ਭੱਟਾਂ ਨੇ ਜਿਹੜਾ ਵਰਤਿਆ ਵਾਹ ਗੁਰੂ, ਗੁਰੂ ਤੂੰ ਵਾਹ ਹੈ। ਫਿਰ ਮੇਰੀ ਬੇਨਤੀ ਹੈ, ਵਾਹਿਗੁਰੂ ਸ਼ਬਦ ਚਾਰ ਅੱਖਰਾ ਸ਼ਬਦ ਹੈ। ਮੂਲ ਮੰਤਰ ਸੁਰਤ ਵੀ ਚੱਲ ਸਕਦਾ ਹੈ, ਪਰ ਯਾਦ ਰੱਖਿਓ ਗੁਰ ਮੰਤਰ ਸਵਾਸਾਂ ਵੀ ਚੱਲਦਾ ਹੈ। ਜਦੋਂ ਅਸੀਂ ਇਹਦਾ ਪਾਠ ਕਰਨੇ ਆ, ਵਾਹਿਗੁਰੂ ਵਾਹਿਗੁਰੂ ਕਰਨੇ ਆ, ਇੱਥੇ ਸਤਿਗੁਰਾਂ ਨੇ ਕਿਹਾ ਸ੍ਰੀ ਵਾਹਿਗੁਰੂ, ਸ਼੍ਰੋਮਣੀ ਵਾਹਿਗੁਰੂ ਜੀ, ਸਭ ਤੋਂ ਵੱਡੇ ਵਾਹਿਗੁਰੂ ਜੀ। ਅੱਗੇ ਫਿਰ ਮਹਾਰਾਜ ਕਹਿੰਦੇ ਵਾਹਿਗੁਰੂ ਜੀ ਕੀ ਫਤਿਹ, ਜੀ ਕੀ। ਇੱਥੇ ਬੇਨਤੀ ਹੈ, ਪੁਰਾਣੀ ਪੰਜਾਬੀ ਚ ਨਾ ਜੀ ਦੀ ਦੀ ਥਾਂ ਕੀ ਵਰਤਿਆ ਜਾਂਦਾ ਸੀ। ਮੈਂ ਪੁਰਾਣੀ ਪੰਜਾਬੀ ਕਹਿ ਰਿਹਾ। ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀਆਂ 22 ਵਾਰਾਂ ਨੇ, ਕਿਸੇ ਵਾਰ ਨਾਲ ਸਤਿਗੁਰਾਂ ਨੇ ਦੀ ਸ਼ਬਦ ਨਹੀਂ ਵਰਤਿਆ। ਅਸੀਂ ਗੁਟਕੇ ਵਿੱਚ ਕਹਿੰਦੇ ਆ ਆਸਾ ਦੀ ਵਾਰ, ਪਰ ਉੱਥੇ ਆਸਾ ਦੀ ਵਾਰ ਨਹੀਂ ਲਿਖਿਆ, ਕੀ ਸ਼ਬਦ ਵਰਤਿਆ? ਸ੍ਰੀ ਰਾਗ ਕੀ ਵਾਰ, ਗੌੜੀ ਕੀ ਵਾਰ, ਰਾਮਕਲੀ ਕੀ ਵਾਰ, ਬਸੰਤ ਕੀ ਵਾਰ, ਸੋਰਠ ਕੀ ਵਾਰ। ਕੀ ਸ਼ਬਦ ਬੜਾ ਪ੍ਰਚਲਿਤ ਸੀ। ਇੱਥੇ ਕੀ ਦੇ ਲਫ਼ਜ਼ੀ ਅਰਥ ਕਰਾਂਗੇ ਅੱਜ ਦੀ ਪੰਜਾਬੀ ਚ ਦੀ। ਇਸੇ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਹੈ, ਵਾਹਿਗੁਰੂ ਜੀ ਦਾ ਨਹੀਂ। ਵਾਹਿਗੁਰੂ ਜੀ ਕੀ ਫਤਿਹ ਹੈ, ਕਾ ਕੀ, ਇਹ ਪੁਰਾਣੇ ਸ਼ਬਦ ਸਨ ਜੀ। ਪਰ ਮੈਂ ਫਿਰ ਵੀ ਬੇਨਤੀ ਕਰਾਂਗੇ ਗੁਰਸਿੱਖਾਂ ਨੂੰ, ਅਸੀਂ ਗੁਰਮੁਖੀ ਲਿਪੀ ਨੂੰ, ਮੈਂ ਭਾਈ ਸਾਹਿਬ ਨੂੰ ਵੀ ਕਿਹਾ, ਸਭ ਨੂੰ ਕਹਿ ਰਿਹਾ, ਗੁਰਮੁਖੀ ਲਿਪੀ ਦਾ ਰੱਜ ਕੇ ਪ੍ਰਚਾਰ ਕਰੋ ਜਿੰਨਾ ਕਰ ਸਕਦੇ ਹੋ। ਇਹ ਸਿੱਖੀ ਦਾ ਬੜਾ ਵੱਡਾ ਹਿੱਸਾ ਜੇ ਗੁਰਮੁਖੀ ਲਿਪੀ ਦਾ ਪ੍ਰਚਾਰ ਕਰਨਾ। ਹੁਣ ਸਤਿਗੁਰੂ ਨੇ ਤੇ ਸ਼ਬਦ ਵਰਤਿਆ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਲਫ਼ਜ਼ ਜਿਹੜਾ ਅਕਸਰ ਮਿਲਦਾ ਤੱਤੇ ਨੂੰ ਸਿਹਾਰੀ, ਜੇ ਫਾਰਸੀ 'ਚ ਪੜੋਗੇ ਸ਼ਬਦ ਫਤਹ, ਸ੍ਰੀ ਵਾਹਿਗੁਰੂ ਜੀ ਕੀ ਫਤਹ, ਪਰ ਇੱਥੇ ਅਸੀਂ ਉਹ ਪੜ੍ਹਨਾ ਜੋ ਲਿਖਿਆ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਬਖਸ਼ਿਸ਼ ਕੀਤੀ, ਇਹ ਨਹੀਂ ਕਿਹਾ ਸਾਡੀ ਫਤਿਹ। ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ, ਜਿਹੜਾ ਸਾਡਾ ਸੰਬੋਧਕੀ ਬੋਲਾ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ। ਇੱਕ ਵਾਰ ਮੈਂ ਇਹ ਗੱਲ ਫਿਰ ਰਿਪੀਟ ਕਰਨ ਲੱਗਾ, ਇੱਕ ਬਜ਼ੁਰਗ ਸਨ, ਦੁਬਾਰਾ ਮੇਰੀ ਗੱਲ ਨਹੀਂ ਹੋਈ, ਅੰਮ੍ਰਿਤਸਰ ਉਹਨਾਂ ਨੇ ਪਰਸ਼ੀਅਨ ਦੀ MA ਕੀਤੀ ਸੀ, ਸੰਸਕ੍ਰਿਤ ਦੀ ਤੇ ਫਾਰਸੀ ਦੀ। ਉਦੋਂ ਕੋਵਿਡ ਵਿੱਚ ਘਰੋਂ ਮੈਂ ਕਥਾ ਕਰ ਰਿਹਾ ਸਾਂ ਜਦੋਂ ਕਰੋਨਾ ਸੀ, ਉਹਨਾਂ ਸੁਣਦਿਆਂ ਮੈਨੂੰ ਕਿਹਾ ਸੀ ਵੀ ਵਾਹਿਗੁਰੂ ਜੀ ਕੀ ਫਤਿਹ ਕਿਉਂ ਹੈ।
ਮੈਂ ਕਿਹਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ। ਉਂਝ ਭਾਈ ਮਨੀ ਸਿੰਘ ਜੀ ਨੂੰ ਕਹਿੰਦੇ ਨੇ, ਕਵਿਤ ਵੀ ਹੈ, ਕਹਿੰਦੇ ਮਨੀ ਸਿੰਘ ਭਾਈ ਸਾਹਿਬ ਜੀ ਨੂੰ, ਜਿਹੜਾ ਸਿੱਖ ਫਤਿਹ ਬੁਲਾਉਂਦਾ ਹੈ, ਅੱਗੋਂ ਸਿੱਖ ਗੱਜ ਕੇ ਫਤਿਹ ਬੁਲਾਉਂਦਾ ਹੈ, ਮੇਰਾ ਉਹਦੇ ਵੱਲ ਮੂੰਹ ਹੁੰਦਾ ਹੈ। ਜਿਹੜਾ ਢਿੱਲੀ ਜਿਹੀ ਬਣਾਉਂਦਾ, ਅੱਕਿਆ ਹੋਇਆ, ਕਹਿੰਦੇ ਉਹਦੇ ਵੱਲ ਸੱਜਾ ਮੋਢਾ ਹੁੰਦਾ ਹੈ। ਜਿਹੜਾ ਫਤਿਹ ਨਹੀਂ ਬੁਲਾਉਂਦਾ, ਉਹਦੇ ਵੱਲ ਮੇਰੀ ਪਿੱਠ ਹੋ ਜਾਂਦੀ ਹੈ। ਵੇਖੋ ਸੰਬੋਧਕੀ ਬੋਲੇ ਦੀ ਬੜੀ ਵੱਡੀ ਥਾਂ ਹੈ। ਹੁਣ ਆਪਣੇ ਤੇ ਬੁਲਾਉਂਦੀ ਕੋਈ ਨਹੀਂ। ਆ ਦਫ਼ਤਰਾਂ 'ਚ ਤੇ ਇੰਨਾ ਮੰਦਾ ਹਾਲ ਏ, ਜਿਹਦੇ ਗੁਰਦੁਆਰੇ ਦਫ਼ਤਰਾਂ ਵਿਚਾਰੇ ਪਤਾ ਨਹੀਂ ਫਤਿਹ ਬੁਲਾ ਬੁਲਾ ਕੇ ਆ ਜਾਂਦੇ ਨੇ, ਕਹਿੰਦੇ ਫਤਿਹ ਜੀ, ਸਿੱਧੀ ਫਤਿਹ ਹੀ, ਵੀ ਕੰਮ ਹੀ ਨਿਬੇੜੋ। ਬਾਬਾ ਸ਼ਾਮ ਸਿੰਘ ਜੀ ਦਾ ਜੀਵਨ ਲਿਖਿਆ, ਇਹ ਪਟਿਆਲਾ ਯੂਨੀਵਰਸਿਟੀ ਛਾਪਿਆ। ਬਾਬਾ ਸ਼ਾਮ ਸਿੰਘ ਆਟਾ ਮੰਡੀ ਵਾਲੇ, ਜਿਹੜੇ ਦਰਬਾਰ ਸਾਹਿਬ ਕੀਰਤਨ ਸੁਣਦੇ ਨੇ, ਆਸਾ ਦੀ ਵਾਰ ਤੋਂ ਪਹਿਲਾ ਜਿਹੜਾ ਘੰਟਾ ਕੀਰਤਨ ਹੁੰਦਾ ਦੁਪਹਿਰੇ ਦਾ, ਉਹਨਾਂ ਨੂੰ ਇੱਕ ਸਿੰਘ ਮਿਲਿਆ ਜੀ ਆ ਕੇ। ਉਹ ਆ ਕੇ ਕਹਿੰਦਾ, ਬਾਬਾ ਜੀ ਮੈਂ ਫਲਾਣੀ ਜਗ੍ਹਾ ਗਿਆ, ਉਹਨਾਂ ਫਤਿਹ ਬੁਲਾਈ, ਉਹ ਚੁੱਪ ਕਰ ਗਏ। ਉਹਨੇ ਦੂਜੀ ਵਾਰ ਕਿਹਾ, ਜੀ ਉਹਨਾਂ ਫਤਿਹ ਬੁਲਾਈ, ਫਿਰ ਨਹੀਂ ਬੋਲੇ। ਤੀਜੀ ਵਾਰੀ ਕਹਿੰਦਾ, ਜੀ ਫਤਿਹ ਬੁਲਾਈ, ਜਵਾਬ ਨਹੀਂ ਦਿੰਦੇ, ਮੇਰੀ ਥੋੜਾ ਗੁਰੂ ਕੀ ਏ। ਅੱਗੋਂ ਹੱਸ ਕੇ ਕਹਿੰਦੇ ਨੇ, ਛਿੱਲੜ ਮੈਨੂੰ ਦਈ ਜਾਣਾ, ਬਦਾਮ ਆਪ ਖਾ ਗਿਆ। ਉਹ ਕਹਿੰਦੇ ਮੈਂ ਸਮਝਿਆ ਨਹੀਂ। ਕਹਿਣ ਲੱਗੇ ਵਾਹਿਗੁਰੂ ਤੋਂ ਬਿਨਾ ਫਤਿਹ ਛਿੱਲੜ ਹੁੰਦੀ ਹੈ, ਤੂੰ ਵਾਹਿਗੁਰੂ ਨਹੀਂ ਬੋਲਦਾ ਨਾਲ। ਬੜੀ ਸੋਹਣੀ ਗੱਲ ਕੀ, ਤੂੰ ਛਿੱਲੜ ਮੈਨੂੰ ਫੜਾਈ ਜਾਂਦਾ ਫਤਿਹ ਫਤਿਹ ਫਤਿਹ। ਕਹਿੰਦੇ ਵਾਹਿਗੁਰੂ ਤੋਂ ਬਿਨਾ ਕੋਈ ਫਤਿਹ ਨਹੀਂ ਹੁੰਦੀ, ਵਾਹਿਗੁਰੂ ਤੋਂ ਬਿਨਾ ਫਤਿਹ ਹਉਮੈ ਦਾ ਰੂਪ ਹੁੰਦੀ ਹੈ। ਹੁਣ ਇੱਥੇ ਮੇਰੀ ਬੇਨਤੀ ਹੈ ਜੀ, ਉਹਨੇ ਮੈਨੂੰ ਕਿਹਾ ਜੀ ਫਤਿਹ ਕਿਵੇਂ, ਜੋ ਉਹਨਾਂ ਦੇ ਖਿਆਲ ਸਨ ਉਹਨਾਂ ਕਿਸ ਸਰੋਤ ਤੋਂ ਲਿਆ, ਇਸ ਬਾਰੇ ਦੁਬਾਰਾ ਮੈਂ ਗੱਲ ਹੀ ਨਹੀਂ ਸਰ ਕਰ ਸਕਿਆ। ਪਤਾ ਨਹੀਂ ਉਹ ਬਜ਼ੁਰਗ ਹਨ ਕਿ ਨਹੀਂ, ਜੇ ਕਿਤੇ ਸੁਣਦੇ ਹੋਣ ਸ਼ਾਇਦ ਮੈਂ ਫੋਨ ਕਰਨਾ ਕੋਈ ਚੁੱਕਦਾ ਨਹੀਂ। ਉਹਨਾਂ ਮੈਨੂੰ ਕਿਹਾ, ਕਹਿੰਦੇ ਕਾਕਾ, ਇਸ ਨੇ ਕਿਹਾ ਬਜ਼ੁਰਗ ਸਨ, 85 ਟੱਪ ਚੁੱਕੇ ਸਨ, ਕਹਿੰਦੇ ਨੇ ਕਾਕਾ ਅਸਲ 'ਚ ਇਹ ਜਦੋਂ ਹਮਲਾਵਰ ਹੁੰਦੇ ਸਨ ਤੇ ਇਹ ਨਾਰਾ ਲਾਉਂਦੇ ਸਨ, ਹਮ ਦੋਏ ਅੱਲਾ ਫਤਿਹ ਕਬੀ ਕਰੀਬ, ਹਮ ਦੋਏ ਅੱਲਾ ਫਤਿਹ ਕਰੀਬ। ਇਹਦਾ ਮਤਲਬ ਸੀ ਇੱਕ ਹਮ, ਦੂਸਰਾ ਅੱਲਾ, ਘਬਰਾਓ ਨਾ, ਆਪਾਂ ਤੇ ਅੱਲਾ, ਮੈਂ ਤੇ ਅੱਲਾ, ਫਤਿਹ ਸਾਡਾ ਪੈਰ ਚੁੰਮੇਗੀ, ਫਤਿਹ ਕਰੀਬ ਨੇੜੇ ਆ ਗਈ। ਮਹਾਰਾਜ ਨੇ ਕਿਹਾ ਹਮ ਸ਼ਬਦ ਮਿਟਾ ਦਿਓ, ਅਸੀਂ ਕਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਵਾਹਿਗੁਰੂ ਜੀ ਕਾ ਹੈ। ਮੈਂ ਕਿਤੇ ਪੜ੍ਹਿਆ ਨਹੀਂ, ਮੈਂ ਉਸ ਬਜ਼ੁਰਗ ਦਾ ਨਾਮ ਮੈਨੂੰ ਸ਼ਾਇਦ ਯਾਦ ਹੈ, ਸ਼ਾਇਦ ਗੁਰਨਾਮ ਸਿੰਘ ਸੀ, ਕਿਉਂਕਿ ਜਿਸ ਬੰਦੇ ਨੇ ਸਿਖਾਇਆ ਹੋਵੇ ਗੱਲ ਉਹਦੀ ਕਰਨੀ ਚਾਹੀਦੀ। ਇੱਥੇ ਹੁਣ ਸਤਿਗੁਰੂ ਨੇ ਕਿਹਾ ਵਾਹਿਗੁਰੂ ਜੀ ਕੀ ਫਤਿਹ, ਥੋੜਾ ਕਿਹਾ ਗੁਰੂ ਗੋਬਿੰਦ ਸਿੰਘ ਜੀ ਕੀ ਫਤਿਹ। ਇੱਥੋਂ ਤੱਕ ਇੱਕ ਜਗ੍ਹਾ ਤੇ ਕਿਹਾ ਵੀ ਮੈਂ ਜਿੱਤਿਆ, ਇਹ ਨਹੀਂ ਕਿਹਾ ਆਪਣੇ ਆਪ। ਇਹ ਵੀ ਪੌਂਟਾ ਸਾਹਿਬ ਕਿਹਾ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਹੁਣ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਗੇ ਜੀ ਜਾਪ, ਇਸ ਤਰ੍ਹਾਂ ਹੀ ਜਾਪ ਹੀ ਹੈ ਨਾ ਜੀ। ਹਾਂ, ਜਾਪ, ਕਿਉਂਕਿ ਪਾਠ ਮੈਂ ਨਾ ਮਿਲਦਾ ਰਹੇ ਤਾਂ ਹੀ ਗੱਲ ਹੈ ਨਾ ਜੀ। ਜਾਪ ਦਾ ਲਫ਼ਜ਼ੀ ਅਰਥ ਹੁੰਦਾ ਮੂੰਹ ਤੋਂ ਜਪਣਾ। ਬਾਣੀ ਦਾ ਨਾਮ ਹੀ ਹੈ ਜਾਪ। ਪਹਿਲੀ ਬਾਣੀ ਸਤਿਗੁਰਾਂ ਦੀ ਜਪਜੀ ਸਾਹਿਬ ਹੈ ਤੇ ਅੰਮ੍ਰਿਤ ਸੰਚਾਰ ਵੇਲੇ ਪਹਿਲੀ ਬਾਣੀ ਜਪਜੀ ਸਾਹਿਬ ਹੈ, ਦੂਸਰੀ ਬਾਣੀ jaap sahib ਹੈ, ਤੀਸਰੀ ਬਾਣੀ ਅਕਾਲ ਉਸਤਤ ਦੇ ਸਵਈਏ ਨੇ, ਚੌਥੀ ਬਾਣੀ ਹਜ਼ੂਰ ਦੇ ਚਰਿੱਤਰਾਂ ਵਿੱਚੋਂ ਕਬਿਓ ਬਾਚ ਬੇਨਤੀ ਚੌਪਈ ਹੈ ਤੇ ਪੰਜਵੀਂ ਸਤਿਗੁਰਾਂ ਨੇ ਆਨੰਦ ਸਾਹਿਬ ਦੀ ਦਿੱਤੀ। ਹਾਂਜੀ, ਜੋ ਸਾਡੀ ਅੱਜ ਮਰਿਆਦਾ ਪ੍ਰਚਲਿਤ ਹੈ, ਮੈਂ ਸ਼ਬਦ ਵਰਤ ਰਿਹਾ। ਜਾਪ ਦਾ ਅਰਥ ਹੈ ਮੂੰਹ ਤੋਂ ਬੋਲਣਾ, ਕਿਸੇ ਲਫ਼ਜ਼ ਨੂੰ ਵਾਰ-ਵਾਰ ਰਿਪੀਟ ਕਰਨਾ। ਜਪ ਕਿਰਿਆ ਵੀ ਹੈ ਤੇ ਜਪ ਸੰਗਿਆ ਵੀ ਹੈ, ਨਾਮ ਵੀ ਹੈ ਤੇ ਕੰਮ ਵੀ ਹੈ। ਜਾਪ ਜਿਹੜਾ ਹੈ, ਇਹ ਸਤਿਗੁਰਾਂ ਨੇ ਸਾਨੂੰ ਜਾਪ ਦਿੱਤਾ ਹੈ। ਜੇ ਕੋਈ ਕਹੇ ਵੀ ਮੈਂ ਰੱਬ ਦੀਆਂ ਰੱਜ ਕੇ ਸਿਫਤਾਂ ਕਰਨੀਆਂ ਨੇ, jaap sahib ਜ਼ਬਾਨੀ ਚੇਤੇ ਕਰਕੇ ਜਿੰਨਾ jaap sahib ਕਰੋਗੇ ਉਨੀਆਂ ਰੱਬ ਦੀਆਂ ਸਿਫਤਾਂ ਹੋਣਗੀਆਂ। ਇਹ ਪਰਮਾਤਮਾ ਦਾ ਜਾਪ ਹੈ। ਜਾਪ ਤਿੰਨ ਤਰੀਕਿਆਂ ਨਾਲ ਹੁੰਦਾ ਹੈ ਜੀ। ਇੱਕ ਜਾਪ ਹੈ ਵਾਚਕ, ਦੂਸਰਾ ਜਾਪ ਹੈ ਉਪਾਂਸੂ, ਤੀਸਰਾ ਜਾਪ ਹੈ ਮਾਨਸਿਕ। ਮੈਂ ਜਾਪ ਦੀ ਗੱਲ ਕਰ ਰਿਹਾ, jaap sahib ਦੀ ਨਹੀਂ ਇਸ ਦੀ। ਵਾਚਕ ਦਾ ਅਰਥ ਹੈ ਕਿਸੇ ਮੰਤਰ ਨੂੰ, ਕਿਸੇ ਸ਼ਬਦ ਨੂੰ ਇੰਨਾ ਕੁ ਉੱਚੀ ਬੋਲਣਾ ਜਿਹੜਾ ਦੂਜੇ ਨੂੰ ਸੁਣ ਜਾਏ, ਉਹਨੂੰ ਵਾਚਕ ਕਹਿੰਦੇ ਆ। ਉਪਾਂਸੂ ਦਾ ਅਰਥ ਹੁੰਦਾ ਹੈ ਬੁੱਲਾਂ ਚੋਂ ਆਵਾਜ਼ ਨਹੀਂ ਨਿਕਲਦੀ ਪਰ ਮੂੰਹ 'ਚ ਚੱਲ ਰਿਹਾ ਹੈ, ਉਪਾਂਸੂ। ਤੇ ਮਾਨਸਿਕ ਹੁੰਦਾ ਹੈ ਕਿ ਫੁਰਨੇ ਦੇ ਰੂਪ ਵਿੱਚ ਚੱਲਦਾ ਹੈ, ਥਾਟ ਬਣ ਕੇ, ਖਿਆਲ ਬਣ ਕੇ ਚੱਲਦਾ ਹੈ। ਇਹ ਜਾਪ ਵੀ ਹੈ। ਬੇਨਤੀ ਹੈ, ਜਾਪ ਕਈ ਤਰ੍ਹਾਂ ਦੇ ਨੇ, ਪਰ ਇੱਥੇ ਸਤਿਗੁਰਾਂ ਨੇ ਸਾਨੂੰ ਜਿਹੜਾ ਜਾਪ ਅੱਗੇ ਦਿੱਤਾ ਹੈ, ਇਹ ਅਕਾਲ ਦਾ ਵਾਹਿਗੁਰੂ ਜੀ ਦਾ ਜਾਪ ਹੈ। ਜਾਪ ਸ੍ਰੀ ਮੁਖ ਵਾਕ, ਮੁਖ ਵਾਕ ਗੁਰੂ ਜੀ ਦੇ ਮੁਖ ਤੋਂ ਨਿਕਲਿਆ ਹੋਇਆ ਵਾਕ, ਸੋਹਣੇ ਮੁਖੜੇ ਚੋਂ ਨਿਕਲਿਆ ਵਾਕ। ਪਾਤਸ਼ਾਹੀ ਦਸਵੀਂ, ਇਹਨੂੰ 10 ਨਹੀਂ ਪੜ੍ਹਨਾ, ਮੇਰੀ ਬੇਨਤੀ, ਪਾਤਸ਼ਾਹੀ 10 ਨਹੀਂ, ਪਾਤਸ਼ਾਹੀ ਦਸਵੀਂ। ਜਿਵੇਂ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਪੜ੍ਹਨੇ ਆ, ਇਹ ਸ਼ਬਦ ਦਾ ਪਾਠ ਜੋ ਸਾਨੂੰ ਸਿਖਾਇਆ ਗਿਆ ਪਾਤਸ਼ਾਹੀ ਦਸਵੀਂ, ਇਹਦਾ ਅਰਥ ਹੋ ਗਿਆ ਵੀ ਮੁੱਖ ਵਾਕ ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਦੇ ਸੋਹਣੇ ਮੁਖ ਚੋਂ ਨਿਕਲੇ ਹੋਏ ਵਾਕ ਨੇ, ਉਹਨਾਂ ਦੇ ਮੁਖ ਚੋਂ ਨਿਕਲੇ ਆ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਅੱਗੇ ਹੈ ਛਪੈ ਛੰਦ, ਇਹ ਛੰਦ ਦੀ ਕਿਸਮ ਹੈ। ਕੱਲ ਵੀ ਮੈਂ ਕਿਹਾ ਸਤਿਗੁਰਾਂ ਨੇ ਸੈਂਕੜੇ ਛੰਦਾਂ ਦੀ ਵਰਤੋਂ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ। 22 ਤਾਂ ਆਪਾਂ ਹੁਣ ਇੱਥੇ ਗਿਣੇ, 10 ਕਿਸਮ ਦੇ 22 ਛੰਦ ਸਿਰਫ ਕੱਲੀ ਬਾਣੀ 'ਚ। ਪਿਆਰਿਓ ਯਾਦ ਰੱਖਿਓ ਵੀ ਇੱਕ ਬਹੁਤ ਵੱਡੀ ਬਖਸ਼ਿਸ਼ ਹੈ, ਇੰਨੇ ਵੱਡੇ ਇੰਨੇ ਛੰਦ। ਛਪੈ ਛੰਦ, ਇਹਨੂੰ ਹਿੰਦੀ ਵਿੱਚ ਇੱਕ ਸ਼ਬਦ ਵਰਤਦੇ ਨੇ ਖੱਟ ਪਦ ਛੰਦ। ਖੱਟ ਦਾ ਅਰਥ ਵੀ 6 ਹੁੰਦਾ ਹੈ ਨਾ। ਹੁਣ ਯਾਦ ਰੱਖਿਓ ਇਹਦੀਆਂ ਜਿਹੜੀਆਂ ਤੁਕਾਂ ਨੇ ਉਹ ਵੀ 6 ਨੇ।
ਆਪ ਦੇਖੋਗੇ 1, 2, 3, 4, 5, 6 ਛਪੈ ਛੰਦ ਖਟ ਪਦ, ਇਹਦਾ ਮਤਲਬ ਹੈ 6 ਚਰਨ ਵਾਲਾ, 6 ਤੁਕਾਂ ਵਾਲਾ ਛੰਦ ਹੈ। ਫਿਰ ਹੋਰ ਸੁਣਿਓ, ਜਿਵੇਂ ਮੂਲ ਮੰਤਰ ਉਹਦੀ ਵਿਆਖਿਆ ਜਪਜੀ ਸਾਹਿਬ ਕਰਦਾ ਹੈ, ਛਪੈ ਛੰਦ ਦੀ ਵਿਆਖਿਆ ਸਾਰਾ jaap sahib ਕਰਦਾ ਹੈ। ਇਹ ਛਪੈ ਛੰਦ ਮਹਾਰਾਜ ਕੀ ਕਹਿਣਾ ਚਾਹੁੰਦੇ ਆ, ਕਿਹਨੂੰ ਮੱਥੇ ਟੇਕਣੇ ਨੇ, ਕਿਹਨੂੰ ਨਮਸਕਾਰ ਕਰਨੀ ਹੈ। ਛਪੈ ਛੰਦ 6 ਤੁਕਾਂ ਵਾਲਾ ਛੰਦ। ਇਸ ਵਿੱਚ ਗੁਰੂ ਸਾਹਿਬ ਜੀ ਫਿਰ ਸ਼ੁਰੂਆਤ ਕਰਦੇ ਨੇ ਕਿ jaap sahib ਵਿੱਚ ਦਵੰਦ ਕੋਈ ਨਹੀਂ ਜੀ, jaap sahib ਵਿੱਚ ਦਵੈਸ਼ ਕੋਈ ਨਹੀਂ, ਯਾਦ ਰੱਖਿਓ ਅਦਵੈਤ ਹੈ। ਉੱਥੇ ਵੀ ਕਹੇ ਪੁੰਨ ਵੀ ਕੋਈ ਨਹੀਂ, ਪਾਪ ਵੀ ਕੋਈ ਨਹੀਂ। ਇੱਥੋਂ ਤੱਕ ਕਹਿਣਾ ਇੱਕ ਪਾਸੇ ਅੱਗੇ ਜਦੋਂ ਆਵੇਗਾ, ਇਹ ਤਾਂ ਆਪਾਂ ਕਹਿੰਦੇ ਆ ਵੀ ਚਾਨਣ ਬੜਾ ਚੰਗਾ ਹੈ, ਚਾਨਣ ਨੂੰ ਸਾਰੇ ਪਿਆਰ ਕਰਨੇ। ਹਿੰਦੂ ਵੀਰ ਕਹਿੰਦੇ ਹੁੰਦੇ ਆ ਤਮਸੋ ਮਾ ਜੋਤਰਗਮਯ, ਮੈਨੂੰ ਹਨੇਰੇ ਤੋਂ ਪ੍ਰਕਾਸ਼ ਵੱਲ ਲੈ ਜਾ। ਗੁਰੂ ਦੇ ਅਰਥ ਨੇ ਜਿਹੜਾ ਹਨੇਰੇ ਚੋਂ ਪ੍ਰਕਾਸ਼ ਕਰੇ। ਪਰ ਗੁਰੂ ਸਾਹਿਬ ਜਦੋਂ ਸਮੁੱਚਤਾ ਵਿੱਚ ਵਾਹਿਗੁਰੂ ਦੀ ਰਚਨਾ ਦੀ ਗੱਲ ਕਰਨਗੇ, ਇਕੱਲੇ ਪ੍ਰਕਾਸ਼ ਦੀ ਗੱਲ ਕਰਨਗੇ ਤੇ ਦਵੰਦ ਹੋ ਜਾਏਗੀ, ਉਹਦੇ ਨਾਲ ਹਨੇਰਾ ਵੀ ਕਹਿਣਗੇ।